ਸੋ ਅੱਜ ਆਪਾਂ ਨੇ ਮੌਲਿਕ ਅਧਿਕਾਰ ਕਰਨੇ ਹੈ ਕਿ ਜਿਹੜੇ ਸਾਡੇ ਮੌਲਿਕ ਅਧਿਕਾਰ ਨੇ, ਉਹ ਕਿੰਨੇ ਹੈ? ਛੇ ਨੇ। ਸੋ ਅੱਜ ਦੀ ਕਲਾਸ ਦੇ ਵਿੱਚ ਆਪਾਂ ਮੌਲਿਕ ਅਧਿਕਾਰਾਂ ਬਾਰੇ ਜਾਣਕਾਰੀ ਪ੍ਰਾਪਤ ਕਰਨੀ ਹੈ। ਸਮਾਨਤਾ ਦਾ ਅਧਿਕਾਰ, ਕਿ ਸਭ ਨੂੰ ਸਮਾਨ ਅਧਿਕਾਰ ਮਿਲਿਆ ਹੋਇਆ ਹੈ, ਇਹ ਸਾਡੇ ਮੌਲਿਕ ਅਧਿਕਾਰਾਂ ਦੇ ਵਿੱਚ ਆਉਂਦਾ। ਸਿੱਖਿਆ ਦਾ ਅਧਿਕਾਰ, ਸਭ ਨੂੰ ਸਿੱਖਿਆ ਪ੍ਰਾਪਤ ਕਰਨ ਦਾ ਅਧਿਕਾਰ ਹੈ। ਆਜ਼ਾਦੀ ਦਾ ਅਧਿਕਾਰ, ਹਰ ਇੱਕ ਮਨੁੱਖ ਆਜ਼ਾਦ ਹੈ, ਉਸ ਨੂੰ ਇਹ ਅਧਿਕਾਰ ਹੈ ਕਿ ਉਹ ਆਪਣੀ ਭਾਰਤ ਦੇ ਵਿੱਚ ਕਿਸੇ ਵੀ ਸਟੇਟ ਦੇ ਵਿੱਚ ਘੁੰਮ ਫਿਰ ਸਕਦਾ ਹੈ। ਸੋ ਅੱਗੇ ਹੈ ਸ਼ੋਸ਼ਣ ਬੁੱਧ ਵਿਰੁੱਧ ਅਧਿਕਾਰ, ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ, ਧਾਰਮਿਕ ਸੁਤੰਤਰਤਾ ਦਾ ਅਧਿਕਾਰ। ਹਰ ਇੱਕ ਨੂੰ ਧਾਰਮਿਕ ਸੁਤੰਤਰਤਾ ਦਾ ਵੀ ਅਧਿਕਾਰ ਦਿੱਤਾ ਗਿਆ ਹੈ ਕਿ ਕੋਈ ਵੀ ਮਨੁੱਖ ਕਿਸੇ ਵੀ ਧਰਮ ਦੇ ਵਿੱਚ ਜਿਹੜਾ ਹੈ ਦਾਖਲ ਹੋ ਸਕਦਾ, ਕਿਸੇ ਵੀ ਧਰਮ ਨੂੰ ਅਪਣਾ ਸਕਦਾ, ਉਹ ਬਿਲਕੁਲ ਸੁਤੰਤਰ ਹੈ। ਸੋ ਸਾਡੇ ਅੱਜ ਇਹ ਮੌਲਿਕ ਅਧਿਕਾਰ ਸਨ। ਸੋ ਇਹਨਾਂ ਨੂੰ ਵੀ ਜਿਹੜਾ ਹੈ ਧਿਆਨ ਨਾਲ ਸੁਣਨਾ ਅਤੇ ਆਪਣੀ ਕਲਾਸ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਸਭ ਦਾ ਧੰਨਵਾਦ ਜੀ।